ਤੁਹਾਡਾ ਸਵਾਗਤ ਹੈ ਜੀ Regular Ground 24 News channel ਤੇ। ਮੈਂ ਤੁਹਾਡਾ ਆਪਣਾ ਰਾਜ ਗਾਲਬ। ਅੱਜ ਅਸੀਂ jagraon ਵਿਖੇ ਇੱਕ ਮੁੱਦਾ ਜਿਹੜਾ ਹੈਗਾ, ਪੂਰੇ ਪੰਜਾਬ ਦੇ ਵਿੱਚ ਬਹੁਤ ਜਿਹੜੇ ਲੋਕ ਹੈਗੇ ਆ, ਨੌਜਵਾਨੀ ਹੈਗੀ ਆ, ਨਸ਼ੇ ਦਾ ਜੋ ਮੁੱਦਾ ਹੈਗਾ, ਉਹਦੇ ਵਿੱਚ ਪੰਜਾਬ ਸਰਕਾਰ ਹੁਣ ਐਕਸ਼ਨ ਮੂਡ ਦੇ ਵਿੱਚ ਨਜ਼ਰ ਆਈ ਆ। ਜੋ 2.5 ਸਾਲ ਸਰਕਾਰ ਦੇ ਗੁਜ਼ਰ ਚੁੱਕੇ ਆ, ਐਕਸ਼ਨ ਮੂਡ ਦੇ ਵਿੱਚ ਆ cm bhagwant maan, ਜੋ ਉਹਨਾਂ ਨੇ ਨਸ਼ੇ ਖਿਲਾਫ ਇੱਕ ਹਦਾਇਤਾਂ ਜਾਰੀ ਕੀਤੀਆਂ ਡੀਸੀ ਨੂੰ ਤੇ ਜ਼ਿਲ੍ਹੇ ਦੇ ਐਸਐਸਪੀ ਨੂੰ ਵੀ, ਜੇ ਉਸ ਐਸਐਸਪੀ ਨੂੰ ਨਿਰਦੇਸ਼ ਦਿੱਤੇ ਹੈਗੇ ਵੀ ਤੁਹਾਡੇ ਇਲਾਕੇ ਦੇ ਵਿੱਚ ਜੇ ਕਿਤੇ ਵੀ ਨਸ਼ਾ ਵਿਕਦਾ ਹੈਗਾ, ਉਹ ਸਿੱਧੇ ਤੌਰ ਤੇ ਐਸਐਸਪੀ ਤੇ ਡੀਸੀ ਜ਼ਿੰਮੇਵਾਰ ਹੋਣਗੇ। ਉਸ ਸੰਬੰਧੀ ਸਾਡੇ ਨਾਲ ਗੱਲਬਾਤ ਕਰਨ ਨੂੰ ਸਮਾਜ ਸੇਵੀ ਕੁਲਵੰਤ ਸਿੰਘ ਸਹੋਤਾ ਜੀ ਹੈਗੇ, ਆਪਾਂ ਗੱਲਬਾਤ ਕਰਾਂਗੇ। ਹਾਂ, ਧੰਨਵਾਦ ਤੁਹਾਡਾ ਜੀ। ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਤੁਹਾਡਾ ਸਵਾਗਤ ਆ, ਤੁਸੀਂ ਸਾਡੇ ਕੋਲ ਅੱਜ ਚੱਲ ਕੇ ਆਏ ਹੋ। ਗਾਲਬ ਸਾਹਿਬ, ਇੱਕ ਬਹੁਤ ਲੋਕ ਜਿਹੜਾ ਮੁੱਦਾ ਹੈਗਾ ਅੱਜ ਚਰਚਾ ਦੇ ਵਿੱਚ ਆ, ਹਰੇਕ ਪਰਿਵਾਰਕ ਮੈਂਬਰ ਆ ਜਿਹੜਾ ਮਾਪਿਆ, ਉਹ ਚਾਹੁੰਦੇ ਆ ਵੀ ਸਾਡਾ ਬੱਚਾ ਇਸ ਦਲਦਲ 'ਚ ਨਾ ਚੱਲ ਜਾਵੇ।
ਜੀ।
ਇਹ ਵਾਕਈ ਅੱਜ ਜਿਹੜਾ ਮੁੱਦਾ ਆ ਲੋਕਾਂ ਦੀ ਕਚਹਿਰੀ ਦੇ ਵਿੱਚ ਜੇ ਅਸੀਂ ਇਹਨੂੰ ਲੈ ਕੇ ਜਾਵਾਂਗੇ ਜਾਂ ਸਰਕਾਰਾਂ ਇਹਦੇ ਪ੍ਰਤੀ ਸੁਹਿਰਦ ਹੋਣਗੀਆਂ, ਤਾਂ ਹੀ ਜਿਹੜੀ ਪੰਜਾਬ ਦੀ ਨੌਜਵਾਨੀ ਆ ਉਹਨੂੰ ਬਚਾਇਆ ਜਾ ਸਕਦਾ।
ਜੀ।
ਤੁਸੀਂ ਗੱਲ ਕੀਤੀ ਹੈ ਵੀ ਅੱਜ ਸਰਕਾਰ ਨੇ, ਮੈਂ ਕਹਿੰਦਾ ਵੀ ਦੇਰ ਆਏ ਦਰੁਸਤ ਆਏ, ਭਾਵੇਂ 2.5 ਸਾਲ ਬਾਅਦ ਸਰਕਾਰ ਨੇ ਅੱਜ ਕਿਹਾ, ਬਿਆਨ ਦਿੱਤਾ ਮਾਨ ਸਾਹਿਬ ਨੇ ਵੀ ਜਿਹੜੇ ਤਸਕਰ ਹੈਗੇ ਆ, ਜਦੋਂ ਫੜਿਆ ਜਾਂਦਾ, ਸਬੂਤ ਹੋ ਜਾਂਦਾ, ਤਾਂ ਉਹਦਾ ਤੁਰੰਤ ਜਿਹੜੀ ਪ੍ਰਾਪਰਟੀ ਇੱਕ ਹਫ਼ਤੇ ਦੇ ਵਿੱਚ ਵਿੱਚ ਜ਼ਬਤ ਕਰ ਲਈ ਜਾਵੇ, ਕੁਰਕ ਕਰ ਲਈ ਜਾਵੇ।
ਜੀ।
ਬਹੁਤ ਵੱਡਾ ਇੱਕ ਇਹ ਮੈਂ ਕਹਿ ਸਕਦਾ ਫੈਸਲਾ ਜੀ। ਜੇ ਇੱਦਾਂ ਦਾ ਫੈਸਲਾ ਭਗਵੰਤ ਮਾਨ ਸਾਹਿਬ 2.5 ਸਾਲ ਪਹਿਲਾਂ ਲੈਂਦੇ, ਹੋ ਸਕਦਾ ਪੰਜਾਬ ਦੇ ਜੋ ਅੱਜ ਹਾਲਾਤ ਬਣੇ ਨੇ ਜਾਂ ਪੰਜਾਬ ਦੇ ਅੰਦਰ ਪਹਿਲਾਂ ਨਾਲੋਂ ਚਿੱਟੇ ਨੇ ਪੈਰ ਪਸਾਰੇ ਨੇ, ਹੋ ਸਕਦਾ ਅੱਜ ਓਨੇ ਉਹ ਨਾ ਪਸਰਦੇ।
ਜੀ। ਜੀ।
ਕਿਉਂ? ਕਿਉਂਕਿ ਜੇ ਪਹਿਲਾਂ ਸਰਕਾਰਾਂ ਅੰਗਰ ਜੇ ਬਿਆਨ ਜਿਹੜਾ ਉਹਨਾਂ ਨੇ ਦਿੱਤਾ, ਜੇ ਬਿਆਨ ਹੀ ਰਹਿ ਗਿਆ, ਤਾਂ ਇਹ ਵੀ ਮੈਂ ਦਾਅਵੇ ਨਾਲ ਕਹਿ ਸਕਦਾ ਵੀ ਜਿਹੜਾ ਚਿੱਟਾ ਆਪਣੇ ਹੋਰ ਪੈਰ ਪਸਾਰੂਗਾ, ਜਿਹੜੀ ਜਵਾਨੀ ਆ ਹੋਰ ਦਲਦਲ ਦੇ ਅੰਦਰ ਧਸੂਗੀ।
ਜੀ।
ਲੇਕਿਨ ਜੇਕਰ ਇਹ ਵਾਕਿਆ ਹੀ ਉਹਨਾਂ ਨੇ ਜੋ ਬਿਆਨ ਦਿੱਤਾ ਆ, ਇਹ ਸਾਰਥਕ ਸਿੱਧ ਹੁੰਦਾ ਆ, ਇਹ 'ਤੇ ਐਕਸ਼ਨ ਹੋਊਗਾ, ਤਾਂ ਮੈਂ ਉਮੀਦ ਵੀ ਕਰ ਸਕਦਾ ਵੀ ਆਉਣ ਵਾਲੇ ਸਮੇਂ ਦੇ ਅੰਦਰ ਜਿਹੜਾ ਆ ਜਵਾਨੀ ਨੂੰ ਬਚਾਉਣ ਦੇ ਲਈ ਇੱਕ ਬਹੁਤ ਵੱਡਾ ਇਹ ਮੀਲ ਪੱਥਰ ਸਾਬਤ ਹੋਊਗਾ।
ਜੀ ਕੁਲਵੰਤ ਜੀ, ਅੱਜ ਜੋ ਚਰਚਾ ਆਪਾਂ ਕਰਨ ਜਾ ਰਹੇ ਹਾਂ, ਮੇਨ ਮੇਰਾ ਮਕਸਦ ਹੈਗਾ, ਮੈਂ ਫੋਕਸ ਉੱਥੇ ਲਿਆਉਣਾ ਚਾਹੁੰਦਾ ਹੈਗਾ, ਜੋ jagraon ਦੇ ਅੰਦਰ ਇੱਕ ਬਹੁਤ ਵੱਡੀ ਘਟਨਾ ਵਾਪਰੀ ਹੈਗੀ ਆ ਪਿਛਲੇ ਦਿਨਾਂ ਦੇ ਵਿੱਚ, ਜੋ ਇੱਕ ਰਾਹੁਲ ਨੌਜਵਾਨ ਸੀਗਾ, 22 ਤੋਂ 23 ਸਾਲ ਦੀ ਉਮਰ ਸੀਗੀ, ਉਸ ਨੂੰ ਸਰੇਆਮ ਗੁੰਡਾ ਅਨਸਰਾਂ ਨੇ, ਜੋ ਨਸ਼ੇ ਦੇ ਤਸਕਰ ਸੀਗੇ, ਉਹਨਾਂ ਨੇ ਸ਼ਰੇਆਮ ਦਿਨ ਦਿਹਾੜੇ ਇੱਕ ਨੌਜਵਾਨ ਨੂੰ ਤੇਲ ਪਾ ਕੇ ਅੱਗ ਲਾ ਕੇ ਸਾੜ ਦਿੱਤਾ, ਜੋ ਉਸ ਡੈਥ ਹੋ ਗਈ ਨੌਜਵਾਨ ਦੀ। ਪਰ ਕਿਤੇ ਨਾ ਕਿਤੇ ਪੰਜਾਬ ਪੁਲਿਸ ਦਾ ਰਵੱਈਆ ਵੀ ਇੰਨਾ ਵਧੀਆ ਰਿਹਾ, ਉਸ ਪਰਿਵਾਰਕ ਮੈਂਬਰਾਂ ਨੇ ਧਰਨਾ ਲਾ ਕੇ ਇਨਸਾਫ ਲਿਆ ਹੈਗਾ, ਜੋ ਕੱਲ੍ਹ ਗ੍ਰਿਫਤਾਰੀ ਹੋਈ ਹੈਗੀ ਆ, ਧਰਨਾ ਖਤਮ ਹੋ ਗਿਆ। ਪਰ ਕਿਤੇ ਨਾ ਕਿਤੇ ਪੰਜਾਬ ਸਰਕਾਰ ਹੈਗੀ ਆ, ਹਦਾਇਤਾਂ ਤਾਂ ਜਾਰੀ ਹੋ ਗਈਆਂ, ਪਰ ਉਹ ਗਰਾਊਂਡ ਤੇ ਕਿਵੇਂ ਉਹ ਹੈਗੀਆਂ, ਆਪਾਂ ਉਹ ਕਿਵੇਂ ਲੱਗਦਾ ਹੈਗਾ ਗਰਾਊਂਡ ਤੇ ਕਿਵੇਂ?
ਮੈਂ ਪਹਿਲਾਂ ਹੀ ਗੱਲ ਕੀਤੀ ਆ ਗਾਲਬ ਸਾਹਿਬ, ਵੀ ਜਿਸ ਤਰ੍ਹਾਂ ਸਰਕਾਰ ਦੇ ਬਿਆਨ ਤੇ ਉਹਦੇ ਤੇ ਇੰਪਲੀਮੈਂਟੇਸ਼ਨ, ਦੋਨੇ ਚੀਜ਼ਾਂ ਵੱਖਰੀਆਂ ਵੱਖਰੀਆਂ ਹੈਗੀਆਂ। ਇੱਕ ਤਾਂ ਬਿਆਨ ਦੇਣਾ ਹੁੰਦਾ ਹੈ, ਜੇ ਇਹੀ 2.5 ਸਾਲ ਪਹਿਲਾਂ ਜੋ ਅੱਜ ਕਰ ਰਹੀ ਆ ਸਰਕਾਰ ਕੀਤਾ ਹੁੰਦਾ, ਸਖਤੀ ਨਾਲ ਦੀ ਪਾਲਣਾ ਕੀਤੀ ਹੁੰਦੀ, ਤਾਂ ਮੈਂ ਕਹਿੰਦਾ ਵੀ ਜਿਹੜੇ ਇੱਦਾਂ ਦੇ ਨੌਜਵਾਨ, ਜਿਹੜੇ ਕਿ ਅਸੀਂ ਦੇਖਿਆ ਸਾਡੇ ਕੱਲ੍ਹ ਵੀ ਆਪਣੇ ਇੱਕ ਇੱਦਾਂ ਹੀ ਹੱਤਿਆ ਹੋਈ ਆ, ਉਹ ਵੀ ਇੱਕ ਚਿੱਟੇ ਦਾ ਹੀ ਕਾਰਨ ਬਣਿਆ।
ਜੀ
ਜੇ ਮੈਂ ਨੌਜਵਾਨ ਵੀ ਕਹਾਂ ਜਿਹੜਾ ਅੱਗ ਦੀ ਭੇਟ ਚੜ੍ਹ ਗਿਆ, ਇਹ ਵੀ ਇੱਕ ਚਿੱਟੇ ਦਾ ਹੀ ਕਾਰਨ ਸੀ, ਹੈ ਨਾ।
ਜੀ ਜੀ।
ਆਪਸ ਵਿੱਚ ਇਹਨਾਂ ਦਾ ਤਕਰਾਰ ਹੋਇਆ, ਉਹ ਤਕਰਾਰ ਇਸ ਗੱਲ ਨੂੰ ਹੀ ਲੈ ਕੇ ਹੋਇਆ ਸੀਗਾ, ਜਿਹਦੇ ਕਰਕੇ ਉਸ ਨੌਜਵਾਨ ਨੂੰ ਜਿਹੜੀ ਆ ਆਪਣੀ ਅੱਗ ਦੇ ਨਾਲ ਜਾਨ ਦੇਣੀ ਪੈ ਗਈ। ਬਹੁਤ ਦੁਖਦਾਈ ਗੱਲ ਆ ਇਹ। ਇੱਦਾਂ ਦੀਆਂ ਘਟਨਾ ਵਾਪਰਨ ਦੇ ਪਿੱਛੇ ਮੈਂ ਇਹੀ ਕਹੂੰਗਾ, ਸਰਕਾਰਾਂ ਦਾ ਜਿਹੜਾ ਸਖਤ ਸਟੈਂਡ, ਸਖਤ ਐਕਸ਼ਨ, ਸਖਤ ਵਿਉਂਤਬੰਦੀ ਨਾ ਹੋਣ ਕਰਕੇ ਹੋ ਰਿਹਾ ਹੈ।
ਵੀ ਜੋ ਧਰਨਾ ਲੱਗਾ ਸੀਗਾ ਤੇ ਡਿਪਟੀ ਸਾਹਿਬ ਨੇ ਉੱਥੇ ਭਰੋਸਾ ਦਿੱਤਾ 72 ਘੰਟੇ ਦਾ ਸਾਨੂੰ ਟਾਈਮ ਦੇ ਦਿਓ, ਤੁਸੀਂ ਧਰਨਾ ਚੱਕ ਲਓ।
ਜੀ।
ਤੇ ਪਰ 72 ਘੰਟੇ ਨਿਕਲ ਜਾਣ ਤੋਂ ਬਾਅਦ ਵੀ ਜੋ ਦੋਸ਼ੀ ਸੀ ਮੇਨ ਮੁੱਖ, ਪੁਲਿਸ ਉਹਨੂੰ ਫੜਨ ਤੋਂ ਨਾਕਾਮ ਰਹੀ ਹੈਗੀ ਆ। ਦੁਬਾਰਾ ਫੇਰ ਧਰਨਾ ਲੱਗ ਗਿਆ ਤੇ ਇਸ ਟਾਈਮ ਦੋਸ਼ੀ ਜੋ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੈਗਾ। ਪਰ ਇੱਕ ਬਹੁਤ ਵੱਡਾ ਸਵਾਲ ਇਹ ਹੈਗਾ ਵੀ jagraon ਦੇ ਵਿੱਚ ਜਿੰਨੇ ਵੀ ਸਿਆਸੀ ਆਗੂ ਹੈਗੇ ਆ, ਕੁਝ ਕੌਂਸਲਰਾਂ ਤੋਂ ਬਗੈਰ, ਪਰ ਧਰਨੇ ਤੇ ਕੋਈ ਵੀ ਨਹੀਂ ਪਹੁੰਚਿਆ, ਕੀ ਕਾਰਨ ਲੱਗਦਾ ਉਹਦਾ
ਕਾਰਨ ਗਾਲਬ ਸਾਹਿਬ, ਇਹਦਾ ਸਭ ਤੋਂ ਵੱਡਾ ਜਿਹੜਾ ਕਾਰਨ ਆ, ਕਿਉਂਕਿ ਵੋਟਾਂ ਜਿਹੜੀਆਂ ਆ ਉਹ ਖਤਮ ਹੋ ਚੁੱਕੀਆਂ। ਜੇ ਤਾਂ ਵੋਟਾਂ ਨੇੜੇ ਹੁੰਦੀਆਂ, ਤੁਸੀਂ ਦੇਖਣਾ ਸੀ ਇੱਥੇ ਖੁੰਬਾਂ ਵਾਂਗ ਜਿਹੜੇ ਲੀਡਰ ਆ ਉਹ ਉੱਥੇ ਆ ਕੇ ਉੱਗਣੇ ਸੀ, ਇੱਥੇ ਉਹਨਾਂ ਨੇ ਗੇੜੇ ਮਾਰਨੇ ਸੀ, ਕਿਉਂਕਿ ਹੁਣ ਵੋਟਾਂ ਦਾ ਜਿਹੜਾ ਸੀਜ਼ਨ ਸੀ ਉਹ ਖਤਮ ਹੋ ਗਿਆ, ਜਿਹਦੇ ਕਰਕੇ ਰਾਜਨੀਤਿਕ ਲੋਕ ਇੱਥੇ ਨਹੀਂ ਪਹੁੰਚੇ।
ਜੀ?
ਇੱਕ ਮੈਂ ਹੋਰ ਵੀ ਇੱਥੇ ਉਚੇਚੇ ਤੌਰ 'ਤੇ ਤੁਹਾਡੇ ਨਾਲ ਮੈਂ ਗੱਲ ਕਰੂੰਗਾ ਵੀ ਜਿਹੜੇ ਰਾਜਨੀਤਿਕ ਆਗੂ ਚਿੱਟੇ ਦੇ ਨਾਲ ਹੀ ਜਿਹੜਾ ਆ ਉਹਨਾਂ ਨੇ ਆਪਣੇ ਆਪ ਨੂੰ ਪ੍ਰਮੋਟ ਕੀਤਾ ਹੋਵੇ, ਵੱਡੇ ਇਕੱਠ ਦਿਖਾਏ ਹੋਣ, ਉਹ ਕਿੱਦਾਂ ਇਹ ਚੀਜ਼ ਨੂੰ ਕੰਟਰੋਲ ਕਰਨ ਲਈ ਕਹਿ ਸਕਦੇ ਆ? ਇਹ ਵੀ ਇੱਕ ਮੈਂ ਰਾਜਨੀਤਿਕ ਜਿਹੜੇ ਸਾਡੇ ਆਗੂ ਆ, ਲੀਡਰ, ਉਹਨਾਂ ਨੂੰ ਵੀ ਬੇਨਤੀ ਕਰ ਦੇਵਾਂ ਵੀ ਇਲੈਕਸ਼ਨ ਦੇ ਦਿਨਾਂ ਦੇ ਅੰਦਰ ਕਿਰਪਾ ਕਰਕੇ ਜਿਹੜੇ ਇਹ ਮਾਰੂ ਨਸ਼ੇ ਆ, ਪੰਜਾਬ ਦੀ ਜਵਾਨੀ ਨੂੰ ਮਾਰਨ ਵਾਲੇ ਨਸ਼ੇ ਆ, ਉਹਨਾਂ ਤੋਂ ਗੁਰੇਜ਼ ਕੀਤਾ ਜਾਵੇ।
ਜੀ
ਲੋਕਾਂ ਨੂੰ ਵੀ ਅਪੀਲ ਕਰਦਾ ਆ ਵੀ ਜਿਹੜੇ ਇੱਦਾਂ ਦੇ ਬੰਦੇ ਆ, ਨੌਜਵਾਨਾਂ ਦੇ ਅੰਦਰ ਧੜੇਬਾਜ਼ੀ ਪੈਦਾ ਕਰਦੇ ਆ ਜਾਂ ਨੌਜਵਾਨਾਂ ਨੂੰ ਇਕੱਠ ਕਰਨ ਦੇ ਲਈ ਗਲਤ ਉਹਨਾਂ ਨੂੰ ਮਿਸਯੂਜ਼ ਕਰਦੇ ਆ, ਉਹਨਾਂ ਦਾ ਸਾਥ ਮਾਪੇ ਵੀ ਨਾ ਦੇਣ।
ਜੀ
ਕਿਉਂਕਿ ਜੇ ਅਸੀਂ ਇੱਦਾਂ ਦਾ ਵਿਰੋਧ ਕਰਾਂਗੇ, ਕਿਉਂਕਿ ਬਹੁਤ ਸਾਰੇ ਢੰਗ ਹੈਗੇ ਵਿਰੋਧ ਕਰਨ ਦੇ, ਸ਼ਾਂਤਮਈ ਢੰਗ ਆ। ਇੱਕ ਅਸੀਂ ਲੈ ਬਣਾਈਏ ਵੀ ਆਹ ਜਿਹੜਾ ਲੀਡਰ ਆ ਜਾਂ ਇਸ ਪਾਰਟੀ ਦਾ ਜਿਹੜਾ ਨੁਮਾਇੰਦਾ ਆ, ਸਾਡੇ ਬੱਚਿਆਂ ਨੂੰ ਗਲਤ ਰਸਤੇ ਤੋਂ ਤੋਰ ਰਿਹਾ, ਅਸੀਂ ਉਹ ਤੋਂ ਬਾਈਕਾਟ ਕਰੀਏ ਵੋਟਾਂ ਦਾ, ਹੈ ਨਾ। ਸ਼ਾਂਤਮਈ ਢੰਗ ਵੀ ਹੈਗੇ ਆ ਬਹੁਤ ਸਾਰੇ। ਮਤਲਬ ਕਿ ਕਿਤੇ ਨਾ ਕਿਤੇ ਮੈਂ ਫੇਰ ਕਹਾਂ ਵੀ ਜਿਹੜੇ ਮਾਪੇ ਹੈਗੇ ਆ, ਵੱਡੀ ਕੜੀ ਜਿਹੜੀ ਆ ਇਹਦੇ ਵਿੱਚ ਨਿਭਾ ਸਕਦੇ ਆ, ਵੱਡਾ ਰੋਲ ਨਿਭਾ ਸਕਦੇ ਆ। ਇੱਕ ਤੁਸੀਂ ਅੱਗੇ ਗੱਲ ਕੀਤੀ ਆ ਵੀ ਰਾਜਨੀਤਿਕ ਨਹੀਂ ਆਇਆ ਲੀਡਰ, ਉਹ ਇਹੀ ਸਭ ਤੋਂ ਵੱਡਾ ਕਾਰਨ ਸੀ। ਹੁਣ ਰਾਜਨੀਤਿਕ ਲੋਕ ਵੋਟਾਂ ਦੀ ਉਹਨਾਂ ਨੂੰ ਲੋੜ ਹੁੰਦੀ ਤਾਂ ਆਉਂਦੇ, ਵੋਟਾਂ ਤਾਂ ਪੈ ਗਈਆਂ ਸੀ, ਇਸ ਕਰਕੇ ਕੋਈ ਰਾਜਨੀਤਿਕ ਆਗੂ ਨਹੀਂ ਪਹੁੰਚਿਆ।
ਜੀ
ਹੁਣ ਇੱਥੇ ਜਿੱਥੇ ਪੁਲਿਸ ਦੀ ਵੀ ਗੱਲ ਆਉਂਦੀ ਆ, ਪੁਲਿਸ ਕੋਲੇ ਅੱਜ ਐਸਾ ਟੈਕਨੋਲੋਜੀ ਆ, ਪੁਲਿਸ ਚਾਹਵੇ ਤਾਂ 72 ਘੰਟੇ ਤਾਂ ਬਹੁਤ ਵੱਡੀ ਗੱਲ ਆ ਜੀ, ਬਹੁਤ ਘੱਟ ਘੰਟਿਆਂ 'ਚ ਹੀ ਕਰ ਸਕਦੀ ਸੀ।
ਜੀ
ਲੇਕਿਨ ਪੁਲਿਸ ਦੇ ਕਈ ਮੌਕੇ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੰਮ ਕਰਨੇ ਹੁੰਦੇ ਆ, ਜਾਂ ਮੈਂ ਜਿਸ ਤਰ੍ਹਾਂ ਐਸਪੀ ਸਾਹਿਬ ਦੀ ਸਟੇਟਮੈਂਟ ਵੀ ਉਦੋਂ ਸੁਣ ਰਿਹਾ ਸੀ ਵੀ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਡਿਸਕਲੋਜ਼ ਰੱਖ ਕੇ ਕਰਨਾ ਹੁੰਦਾ ਆ, ਕਿਉਂਕਿ ਅਸੀਂ ਜਿਹੜਾ ਸਿਰਫ ਸਾਨੂੰ ਇੱਕ ਉਹ ਮੁਜਰਮ ਦਿੰਦਾ ਸੀ ਵੀ ਉਹ ਬੰਦਾ ਨਹੀਂ ਫੜਿਆ, ਲੇਕਿਨ ਪੁਲਿਸ ਨੇ ਉਹਦੇ ਨਾਲ ਨਾਲ ਮੁਜਰਮ ਦੇ ਨਾਲ ਨਾਲ ਹੋਰ ਬਹੁਤ ਸਾਰੇ ਜਿਹੜੇ ਪਹਿਲੂ ਹੁੰਦੇ ਆ ਉਹ ਵੀ ਦੇਖਣੇ ਹੁੰਦੇ ਆ।
ਜੀ।
ਦੇਖਣ ਤੋਂ ਬਾਅਦ ਹੀ ਜਿਹੜੀ ਇਹ ਕਾਰਵਾਈ ਨੂੰ ਅਮਲੀ ਜਾਮਾ ਪਹੁੰਚਾਉਣਾ ਹੁੰਦਾ। ਪਰ ਕੁੱਲ ਮਿਲਾ ਕੇ ਜਿਹੜਾ ਇਹ ਬਹੁਤ ਜ਼ਿਆਦਾ ਪੁਲਿਸ ਇਹਦੇ ਵਿੱਚ ਲੇਟ ਰਹੀ, ਧਰਨੇ ਦੇ ਅੰਦਰ ਲਾ ਕੇ ਜਿੱਥੇ ਮਾਂ ਪਿਓ ਨੂੰ ਪਰੇਸ਼ਾਨ ਹੋਣਾ ਪਿਆ, ਰਿਸ਼ਤੇਦਾਰਾਂ ਨੂੰ ਪਰੇਸ਼ਾਨ, ਉੱਥੇ ਆਮ ਪਬਲਿਕ ਨੂੰ ਬਹੁਤ ਜ਼ਿਆਦਾ, ਇੱਕ ਤਾਂ ਸੀਜ਼ਨ ਬਹੁਤ ਜ਼ਿਆਦਾ ਗਰਮੀ ਦਾ ਸੀਗਾ ਜੀ, ਇਹਦੇ ਕਰਕੇ ਪਰੇਸ਼ਾਨ ਹੋਣਾ ਪਿਆ। ਪਰਮਾਤਮਾ ਕਰੇ ਵੀ ਆਉਣ ਵਾਲੇ ਸਮੇਂ ਦੇ ਅੰਦਰ ਜਿਹੜਾ ਜਿਹੜਾ ਚਿੱਟਾ ਇਹ ਪੰਜਾਬ ਦੇ ਵਿੱਚੋਂ ਖਤਮ ਹੋਵੇ, ਕੋਈ ਇੱਦਾਂ ਦੀ ਜਿਹੜੀ ਅਣਸੁਖਾਵੀ ਘਟਨਾ ਨਾ ਵਾਪਰੇ। ਇਹ ਜਿਹੜਾ ਨੌਜਵਾਨ ਆ ਉਹ ਜ਼ਿੰਦਗੀ ਕੱਟਣ ਦੀ ਬਜਾਏ ਜ਼ਿੰਦਗੀ ਨੂੰ ਜਿਉਵੇ। ਮੈਂ ਤਾਂ ਇਹੀ ਸਰਕਾਰਾਂ ਨੂੰ ਵੀ ਬੇਨਤੀ ਕਰੂੰਗਾ ਤੇ ਵਾਹਿਗੁਰੂ ਦੇ ਚਰਨਾਂ 'ਚ ਵੀ ਅਰਦਾਸ ਬੇਨਤੀ ਕਰੂੰਗਾ ਵੀ ਇੱਦਾਂ ਦਾ ਮਾਹੌਲ ਸਿਰਜੇ ਤੇ ਇਹਦੇ ਅੰਦਰ ਮਾਪਿਆਂ ਨੂੰ ਫਿਰ ਇੱਕ ਵਾਰੀ ਬੇਨਤੀ ਵੀ ਵੱਡਾ ਰੋਲ ਪਲੇ ਕਰ ਸਕਦੇ, ਮਾਪੇ ਸੁਚੇਤ ਹੋਣ, ਆਵਾਜ਼ ਉਠਾਉਣ।
ਸੋਤਾ ਜੀ, ਇਹ ਹੈਗਾ ਵੀ ਹੁਣ ਕਿਵੇਂ ਲੱਗਦਾ ਹੈਗਾ, ਐਕਸ਼ਨ ਤਾਂ ਸਰਕਾਰ ਨੇ ਲੈ ਲਿਆ, ਪਰ ਗਰਾਊਂਡ ਤੇ ਕਿਵੇਂ ਲੱਗਦਾ ਹੈਗਾ, ਕੀ ਹੁਣ ਨਸ਼ਾ ਵਿਕਣੋਂ ਹਟ ਗਿਆ ਜੀ?
ਦੇਖੋ ਜੀ, ਮੈਂ ਇੱਕ ਹੋਰ ਵੀ ਤੁਹਾਡੇ ਨਾਲ ਇੱਥੇ ਗੱਲ ਸਾਂਝੀ ਕਰੂੰਗਾ। ਮੈਂ ਕੱਲ੍ਹ ਹੀ ਪੜ੍ਹ ਰਿਹਾ ਸੀ, ਬਹੁਤ ਸਾਰੇ ਜਿਹੜੇ ਰਾਜਨੀਤਿਕ ਲੋਕ ਆ, ਮੈਂ ਕਹਾਂ, ਉਹਨਾਂ ਨੇ ਟਿੱਪਣੀਆਂ ਵੀ ਕੀਤੀਆਂ ਇਸ ਗੱਲ ਤੇ, ਕਿਉਂਕਿ ਵੱਡੇ ਪੱਧਰ ਤੇ ਬਦਲੀਆਂ ਵੀ ਹੋਈਆਂ ਆ।
ਜੀ ਜੀ
ਕਿਉਂਕਿ ਬਦਲੀਆਂ ਕਰਨਾ ਮੈਂ ਮੰਨਦਾ ਵੀ ਇੱਕ ਹੱਲ ਨਹੀਂ ਹੋ ਸਕਦਾ, ਪਰ ਉਹ 'ਤੇ ਵੱਖ ਵੱਖ ਆਪਦੀਆਂ ਪ੍ਰਤੀਕਰਮ ਦਿੱਤੇ ਨੇ ਬਹੁਤ ਸਾਰੇ ਰਾਜਨੀਤਿਕ ਲੋਕਾਂ ਨੇ।
ਜੀ
ਬਦਲੀ ਕਰਨਾ ਹੋ ਸਕਦਾ, ਉਹਦੀ ਥਾਂ ਤੇ ਕੋਈ ਉਦੋਂ ਵੀ ਵੱਡਾ ਜਿਹੜਾ ਕਰਪਟ ਅਫਸਰ ਆ ਜਾਵੇ।
ਜੀ
ਪਰ ਇੱਥੇ ਸਰਕਾਰ ਦਾ ਇੱਕ ਮੈਂ ਹੋਰ ਵੀ ਸ਼ਲਾਘਾ ਕਰੂੰਗਾ, ਜਿਹੜਾ ਉਹਨਾਂ ਨੇ ਉਸ ਇਲਾਕੇ ਦੇ ਸਿਵਲ ਪ੍ਰਸ਼ਾਸਨ ਡੀਸੀ ਸਾਹਿਬ ਨੂੰ, ਪੁਲਿਸ ਪ੍ਰਸ਼ਾਸਨ ਐਸਐਸਪੀ ਸਾਹਿਬ ਨੂੰ ਜ਼ਿੰਮੇਵਾਰ ਸਿੱਧੇ ਤੌਰ ਤੇ ਠਹਿਰਾਉਣ ਦੀ ਗੱਲ ਕਹੀ ਆ।
ਜੀ।
ਵਾਕਈ ਜੇ ਅਫਸਰਾਂ ਦੇ ਉੱਪਰ ਐਕਸ਼ਨ ਹੋਊਗਾ ਤਾਂ ਥੜੇ ਜਿਹੜੇ ਅਫਸਰ ਆ ਉਹਨਾਂ ਦੀ ਕੋਈ ਵੀ ਜੁਰਤ ਨਹੀਂ ਹੈਗੀ ਵੀ ਕੋਈ ਇੱਦਾਂ ਦਾ ਕਰਮ ਕਰਨਗੇ ਜਿਹਦੇ ਨਾਲ ਵੱਡੇ ਅਫਸਰ ਦੀ ਸਾਖ ਖਰਾਬ ਹੋਵੇ। ਇਸ ਕਰਕੇ ਇੱਕ ਵਧੀਆ ਕਦਮ ਸਾਬਤ ਹੋ ਸਕਦਾ ਭਵਿੱਖ ਦੇ ਅੰਦਰ, ਜੇ ਇਸ ਤਰ੍ਹਾਂ ਵਾਕਈ ਜੇ ਹੁੰਦਾ ਹੈਗਾ ਜੋ ਸਰਕਾਰ ਨੇ ਕਿਹਾ, ਜੇ ਇੰਪਲੀਮੈਂਟ ਹੋਊਗਾ ਤਾਂ।
ਜੀ। ਇੱਕ ਹੋਰ ਹੈਗਾ ਜੀ, ਜੋ ਚਿੱਟੇ ਦਾ ਨਸ਼ਾ ਤਾਂ ਪੰਜਾਬ 'ਚ ਹੈਗਾ ਹੀ ਆ, ਤਾਂ ਆਮ ਦੇਖਣ ਨੂੰ ਮਿਲਦਾ ਹੈਗਾ, ਕਿੰਨੇ ਮਤਲਬ ਨੌਜਵਾਨ ਚਲੇ ਗਏ ਇਸ ਦਲਦਲ ਦੇ ਵਿੱਚ ਫਸ ਕੇ। ਪਰ ਹੋਰ ਕਿਹੋ ਜਿਹਾ ਨਸ਼ਾ ਜੋ ਆਮ ਮਿਲ ਜਾਂਦਾ ਜੀ, ਕਿਵੇਂ ਲੱਗਦਾ, ਕਿੱਥੇ ਕਿੱਥੇ ਮਿਲਦਾ ਜੀ?
ਪਹਿਲਾਂ ਤਾਂ ਦੇਖੋ, ਚਿੱਟਾ ਚਿੱਟੇ ਨੂੰ ਵੀ ਅੱਜ ਜਿਹੜਾ ਘਾਤਕ ਨਸ਼ਾ ਆ, ਇੱਕ ਚਿੱਟੇ ਦੇ ਛਡਾਉਣ ਦੇ ਨਾਮ ਦੇ ਉੱਪਰ ਸਰਕਾਰਾਂ ਨੇ OTG centre ਖੋਲ੍ਹੇ ਹੋਏ ਆ। ਵੱਡੇ ਪੱਧਰ ਤੇ ਨੌਜਵਾਨਾਂ ਜਿਹੜੇ ਵੱਡੇ ਪੱਧਰ ਤੇ ਨੌਜਵਾਨੀ ਜਿਹੜੀ ਹੈਗੀ, ਬਹੁਤ ਘੱਟ ਉਮਰ ਦੇ ਜਿਹੜੇ ਨੌਜਵਾਨ ਆ, ਜਿਨ੍ਹਾਂ ਨੇ ਹਜੇ ਪੜ੍ਹਾਈ ਦੇ ਅੰਦਰ ਜਾ ਕੇ ਦੇਸ਼ ਦੇ ਜਿਹਨੂੰ ਅਸੀਂ ਭਵਿੱਖ ਕਹਿ ਸਕਦੇ ਹਾਂ ਬੱਚੇ, ਉਹ ਉਸ OTG ਸੈਂਟਰਾਂ ਦੇ ਅੰਦਰ ਫਸ ਚੁੱਕੇ ਨੇ, ਕਿਉਂਕਿ ਹੱਲ ਨਹੀਂ ਹੈਗਾ।
ਜੀ
ਜਿਹੜਾ ਇਹ ਗੋਲੀ ਆ, ਚਿੱਟਾ ਨਾਲੋਂ ਵੀ 4 ਗੁਣਾ ਖਤਰਨਾਕ ਆ। ਸਰਕਾਰਾਂ ਨੂੰ ਕੀ ਚਾਹੀਦਾ ਸੀ, ਇਹਦਾ ਕੋਈ ਹੋਰ ਹੱਲ ਕੱਢਦੇ। ਹੁਣ ਇੱਕ ਨਸ਼ੇ ਨੂੰ ਅਸੀਂ ਹਟਾਉਣ ਦੇ ਬਜਾਏ ਦੂਜਾ ਨਸ਼ਾ ਲਾ ਰਹੇ ਹਾਂ, ਉਹ ਵੀ 4 ਗੁਣਾ ਉਹ ਚਿੱਟੇ ਨੂੰ ਜ਼ਿਆਦਾ ਖਤਰਨਾਕ ਆ, ਜਿਹਦੇ ਕਰਕੇ ਅੱਜ ਨੌਜਵਾਨੀ ਆ ਜਿਹੜੀ ਪੰਜਾਬ ਦੀ ਬਿਲਕੁਲ ਹੀ ਖਤਮ ਹੁੰਦੀ ਜਾ ਰਹੀ ਆ।
ਜੀ
ਭਵਿੱਖ ਦੇ ਅੰਦਰ ਇੱਕ ਚਿੰਤਾ ਦਾ ਵਿਸ਼ਾ ਹੋਊਗਾ ਸਾਡੇ ਲਈ, ਕਿਉਂਕਿ ਜਿਹੜੀਆਂ ਸਾਡੀਆਂ ਬੱਚੀਆਂ ਹੈਗੀਆਂ ਜਿਨ੍ਹਾਂ ਨੇ ਘਰ ਗ੍ਰਸਤੀ ਵਸਾਉਣੀ ਆ, ਇਹ ਵੀ ਆਉਣ ਵਾਲੇ ਟਾਈਮ ਦੇ ਅੰਦਰ ਬਹੁਤ ਮਾੜੇ ਨਤੀਜੇ ਨਿਕਲਣੇ ਆ। ਇਹ ਗੋਲੀ ਦੇ ਨਾਲ ਨਾਲ ਜਿਹੜੇ ਇੱਕ ਸਾਡੇ ਇੱਥੇ ਹੋਰ ਅੱਜ ਮੈਂ ਕਹਾਂ, jagraon ਦੇ ਅੰਦਰ ਬੜਾ ਧੜੱਲੇ ਨਾਲ ਜੀ ਇੱਕ ਉਹਨੂੰ ਕੈਪਸੂਲ ਕਹਿੰਦੇ ਆ, ਸ਼ਾਇਦ ਪਰਾਗਾ ਕਹਿੰਦੇ ਆ ਨਾਮ ਉਹਦਾ, ਉਹ ਬੜਾ ਧੜੱਲੇ ਨਾਲ ਵਿਕ ਰਿਹਾ
ਜੀ।
ਉਹ ਹੁਣ ਜੇ ਮੈਂ ਕਹਾਂ, ਜੇ ਆਮ ਲੋਕਾਂ ਨੂੰ ਪਤਾ ਕਿੱਥੋਂ ਮਿਲਦਾ ਆ, ਆਮ ਨੌਜਵਾਨਾਂ ਨੂੰ ਪਤਾ ਕਿੱਥੋਂ ਮਿਲਦਾ ਆ, ਕੀ ਉਹ ਪ੍ਰਸ਼ਾਸਨ ਨੂੰ ਨਹੀਂ ਪਤਾ? ਪ੍ਰਸ਼ਾਸਨ ਨੂੰ ਇਹਦੇ ਪ੍ਰਤੀ ਆਪਣੀ ਜਿਹੜੀ CID ਦਾ ਵਿੰਗ ਹੈਗਾ ਜਾਂ ਇੰਟੈਲੀਜੈਂਸੀ ਹੈਗੀ ਆ, ਉਹ ਲਾ ਕੇ ਇਸ ਨੂੰ ਟਰੇਸ ਕਰਨਾ ਚਾਹੀਦਾ ਵੀ ਕਿਹੜੇ ਕਿਹੜੇ ਨੌਜਵਾਨ ਕਿੱਥੇ ਕਿੱਥੇ ਕਿੱਦਾਂ ਦਾ ਕਰਮ ਕਰ ਰਹੇ, ਉਹਨਾਂ ਨੂੰ ਵੀ ਸਖਤੀ ਵਰਤਣੀ ਚਾਹੀਦੀ ਆ।
ਜੀ।
ਕਿਉਂਕਿ ਹੋ ਕੀ ਰਿਹਾ, ਵੱਡੇ ਪੱਧਰ ਤੇ ਲਾਲਚ ਵਸ ਜਿਹੜਾ ਕਮਾਈ ਦਾ ਇੱਕ ਸਾਧਨ ਬਣਾ ਕੇ ਉਹਨੂੰ ਅੱਜ ਨੌਜਵਾਨਾਂ ਨੂੰ ਉਹਦੇ ਅੰਦਰ ਫਸਾ ਕੇ, ਗੁੰਮਰਾਹ ਕਰਕੇ ਫਸਾ ਲਿਆ ਜਾਂਦਾ ਆ ਤੇ ਨੌਜਵਾਨ ਉਹ ਨਸ਼ੇ ਤੇ ਲੱਗ ਰਹੇ ਨੇ। ਇਹ jagraon ਦੇ ਵੱਡੇ ਪੱਧਰ ਤੇ ਵੀ ਵਿਕ ਰਿਹਾ।
ਜੀ। ਤੇ ਕਿਵੇਂ ਸੋਤਾ ਜੀ, ਲਾਸਟ ਦੇ ਵਿੱਚ ਇਹ ਹੈਗਾ, ਕਿਵੇਂ ਇਹਨੂੰ ਰੋਕਿਆ ਜਾ ਸਕਦਾ ਹੈਗਾ, ਕਿਵੇਂ ਆਪਾਂ ਨੌਜਵਾਨਾਂ ਨੂੰ ਬਚਾਵਾਂਗੇ?
ਇਹ ਤੇ ਗੱਲ ਸਭ ਤੋਂ ਵੱਡੀ ਤਾਂ ਗੱਲ ਸਰਕਾਰਾਂ ਨੂੰ ਸਭ ਤੋਂ ਪਹਿਲਾਂ ਤਾਂ ਸਖਤ ਸਟੈਂਡ, ਜਿਸ ਤਰ੍ਹਾਂ ਭਗਵੰਤ ਮਾਨ ਸਰਕਾਰ ਨੇ ਕਿਹਾ ਆ ਵੀ ਜਿਹੜੀ ਉਹਨਾਂ ਦੀ ਪ੍ਰਾਪਰਟੀ ਜ਼ਬਤ ਕੀਤੀ ਜਾਵੇ ਜਾਂ ਅਫਸਰਾਂ ਨੂੰ ਜ਼ਿੰਮੇਵਾਰ ਠਹਿਰਾਇਆ ਜਾਵੇ। ਤੀਜਾ ਮੈਂ ਕਹੂੰਗਾ ਪਬਲਿਕ ਦਾ, ਖਾਸ ਕਰਕੇ ਮਾਪਿਆਂ ਦਾ ਬਹੁਤ ਵੱਡਾ ਰੋਲ ਆ। ਮਾਪਿਆਂ ਨੂੰ ਜੇ ਬੱਚਾ ਕੋਈ ਨਸ਼ਾ ਕਰਦਾ, ਇਸ ਗੱਲ ਨੂੰ ਟਰੇਸ ਕਰਨਾ ਚਾਹੀਦਾ ਵੀ ਉਹ ਨਸ਼ਾ ਸਾਡਾ ਬੱਚਾ ਲੈ ਕੇ ਕਿੱਥੋਂ ਆਉਂਦਾ, ਕਿਹੜੀ ਜਗ੍ਹਾ ਤੋਂ ਮਿਲ ਰਿਹਾ ਆ, ਉਹਦੇ ਖਿਲਾਫ ਰੌਲਾ ਪਾਉਣਾ ਚਾਹੀਦਾ ਆ, ਉਹਦੇ ਖਿਲਾਫ ਪੁਲਿਸ ਨੂੰ ਦੱਸਣਾ ਚਾਹੀਦਾ ਆ, ਉਹਦੇ ਖਿਲਾਫ ਆਪਣੇ ਹੋਰ ਪਬਲਿਕ ਨੂੰ ਇਕੱਠੇ ਕਰਕੇ ਇਹ ਤੇ ਸਾਨੂੰ ਜਿਹੜਾ ਹੈਗਾ ਐਕਸ਼ਨ ਕਰਨਾ ਚਾਹੀਦਾ ਆ। ਉਹ 'ਤੇ ਪੁਲਿਸ ਨੂੰ ਕੋਲੇ ਜਾ ਕੇ ਜਾਂ ਸੋਸ਼ਲ ਮੀਡੀਆ ਅੱਜ ਦਾ ਜ਼ਮਾਨਾ ਹੈਗਾ ਆ, ਹੈ ਨਾ, ਅਫਸਰਾਂ ਤੱਕ ਗੱਲ ਪਹੁੰਚਾਈ ਜਾ ਸਕਦੀ ਹੈ, ਬਹੁਤ ਈਜ਼ੀ ਹੈਗਾ ਆ। ਇਸ ਕਰਕੇ ਮਾਪਿਆਂ ਨੂੰ ਵੀ ਮੈਂ ਬੇਨਤੀ ਕਰੂੰਗਾ ਵੀ ਸਾਨੂੰ ਚੁੱਪ ਰਹਿਣ ਦੀ ਬਜਾਏ, ਅੱਜ ਕਿਸੇ ਦਾ ਬੱਚਾ ਵੀ, ਮੇਰਾ ਬੱਚਾ ਹੀ ਫਸ ਸਕਦਾ ਹੈਗਾ, ਬੱਚਾ ਮੋਮ ਹੁੰਦਾ ਆ, ਬੱਚੇ ਨੂੰ ਇਹਦੇ ਚੰਗੇ ਮਾੜੇ ਨਤੀਜਿਆਂ ਦਾ ਨਹੀਂ ਪਤਾ ਹੁੰਦਾ। ਇਸ ਕਰਕੇ ਮਾਂ ਪਿਓ ਨੂੰ ਵੀ ਚਾਹੀਦਾ ਆ ਵੀ ਉਹ ਆਪਣੀ ਜ਼ਿੰਮੇਵਾਰੀ ਤੋਂ ਨਾ ਭੱਜਣ। ਜੇ ਕਿਸੇ ਦਾ ਬੱਚਾ ਉਹਨੂੰ ਲੱਗਦਾ ਵੀ ਇਸ ਦਲਦਲ ਦੇ ਅੰਦਰ ਜਾ ਰਿਹਾ, ਫਸਦਾ ਜਾ ਰਿਹਾ, ਕਿਉਂਕਿ ਪਹਿਲਾਂ ਹੀ ਮਾਪੇ ਨੂੰ ਪਤਾ ਲੱਗ ਜਾਂਦਾ। ਇਹਦੇ ਲਈ ਮੇਰੇ ਕਾਫੀ ਅੱਛੇ ਐਕਸਪੀਰੀਅੰਸ ਰਹੇ ਆ। ਤੁਸੀਂ ਬੱਚੇ ਦਾ ਟਾਈਮ ਟੇਬਲ ਚੈੱਕ ਕਰੋ, ਬੱਚਾ ਸੌਣ ਦੇ ਵਿੱਚ ਫਰਕ ਪੈ ਜਾਊਗਾ, ਖਾਣ ਪੀਣ ਦੇ ਫਰਕ ਪੈ ਜਾਊਗਾ, ਸਿਹਤ ਦੇ ਵਿੱਚ ਫਰਕ ਪੈ ਜਾਊਗਾ। ਮਤਲਬ ਬਹੁਤ ਸਾਰੀਆਂ ਐਸੀਆਂ ਅਲਾਮਤਾਂ ਹੈਗੀਆਂ ਜਿਹੜੀਆਂ ਸਾਡੇ ਬੱਚੇ ਦੀਆਂ ਆਮ ਰੂਟੀਨ ਵਰਕ ਦੇ ਨਾਲੋਂ ਵੱਖਰੀਆਂ ਹੋਣੀਆਂ ਸ਼ੁਰੂ ਹੋ ਜਾਣਗੀਆਂ। ਇਸ ਕਰਕੇ ਜੇ ਸਾਨੂੰ ਪਰਿਵਾਰਾਂ ਨੂੰ ਇੱਦਾਂ ਦਾ ਕੁਛ ਉਹਦੇ ਅੰਦਰ ਨਜ਼ਰ ਆਉਂਦਾ ਤਾਂ ਸਾਨੂੰ ਤੁਰੰਤ ਸੁਚੇਤ ਹੋਣਾ ਚਾਹੀਦਾ, ਸੁਚੇਤ ਹੋ ਕੇ ਉਹ 'ਤੇ ਪੈਰਵਾਈ ਕਰਨੀ ਚਾਹੀਦੀ ਆ, ਉਹਦਾ ਪਿੱਛਾ ਕਰਨਾ ਚਾਹੀਦਾ ਆ, ਉਹਦੇ ਨਾਲ ਫਰੈਂਡਲੀ ਰਿਲੇਸ਼ਨ ਬਣਾ ਕੇ ਉਹਨੂੰ ਪੁੱਛਣਾ ਚਾਹੀਦਾ ਆ। ਤੇ ਇਹ ਵੀ ਇੱਕ ਬਹੁਤ ਵੱਡਾ ਕਾਰਗਰ ਸਾਬਤ ਹੋ ਸਕਦਾ ਜੇ ਅਸੀਂ ਆਪਣੇ ਬੱਚਿਆਂ ਨੂੰ ਪੁੱਛਾਂਗੇ ਜਾਂ ਮਾਪੇ ਵੀ ਆਵਾਜ਼ ਚੁੱਕਣਗੇ ਇਹਦੇ ਖਿਲਾਫ।
ਠੀਕ ਹੈ। ਆਪਾਂ ਗੱਲਬਾਤ ਕੀਤੀ ਹੈ ਕੁਲਵੰਤ ਸਿੰਘ ਸੋਤਾ ਜੀ ਨਾਲ ਤੇ ਕਈ ਪਹਿਲੂਆਂ ਤੇ ਗੱਲਬਾਤ ਕੀਤੀ ਨਸ਼ੇ ਤੇ, ਤੇ ਉਹਨਾਂ ਨੇ ਇਹ ਵੀ ਗੱਲਬਾਤ ਕੀਤੀ ਹੈਗੀ ਆ ਵੀ ਜੋ ਮਾਪੇ ਹੈਗੇ ਆ ਆਪਦੇ ਬੱਚਿਆਂ ਪ੍ਰਤੀ ਜਾਗਰੂਕ ਹੋਣ, ਉਹਨਾਂ ਦਾ ਧਿਆਨ ਰੱਖਣ ਤਾਂ ਜੋ ਬੱਚਿਆਂ ਨੂੰ ਉਹ ਨਸ਼ੇ ਵੱਲ ਆਪਾਂ ਉਹਨਾਂ ਨੂੰ ਰੋਕ ਸਕੀਏ। ਤੁਸੀਂ ਵੇਖਦੇ ਰਹੋ Regular Ground 24 News channel. ਮੈਂ ਤੁਹਾਡਾ ਆਪਣਾ ਰਾਜ ਗਾਲਬ। ਧੰਨਵਾਦ।